ਹਾਂਜੀ ਸਰ, ਜਿਹੜੇ ਥਾਣੇ ਅੰਦਰ ਮੋਟਰਸਾਈਕਲ ਖੜ੍ਹੇ ਆ, ਉਹ ਕਿੰਨੇ ਕੁ ਬੌਂਡ ਕਰ ਚੁੱਕੇ ਨੇ?
ਇਹਦੇ ਵਿੱਚ ਇੱਕ ਹੈਗਾ ਜੀ ਵੀ ਪਿਛਲੇ ਦਿਨਾਂ ਤੋਂ, ਦੋ ਤਿੰਨ ਦਿਨ ਤੋਂ ਅਸੀਂ ਡਰਾਈਵ ਚਲਾਈ ਆ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਦੇ ਨਾਲ। ਇਹ ਜਿਹੜੇ ਨੰਬਰ ਪਲੇਟਾਂ ਪਿੱਛੋਂ ਵੱਢੀਆਂ ਗਈਆਂ ਹੈਗੀਆਂ, ਪਿਛਲੇ ਪੂਰੀ ਨੰਬਰ ਪਲੇਟ ਮਗਰਾੜ ਜਗਾੜੇ ਲਾ ਦਿੰਦੇ ਪਿਛਲਾ, ਉਹਨਾਂ ਦੇ ਖਿਲਾਫ ਹੈ। ਤੇ ਇੱਕ ਜਿਹੜੇ ਬੁਲਟ ਮੋਟਰਸਾਈਕਲ ਹੈ, ਸਲਾਂਸਰ ਜਿਹਨੇ ਦੂਜੇ ਲਾਏ, ਪਟਾਕੇ ਮਾਰਦੇ, ਇਹ ਅਸੀਂ ਬੰਦ ਕਰ ਰਹੇ ਹਾਂ। ਵੱਧ ਤੋਂ ਵੱਧ ਕਾਫੀ ਅਸੀਂ ਬੰਦ ਕੀਤੇ ਆ ਤੇ ਆਉਣੇ ਵਾਲੇ ਦਿਨਾਂ ਦੇ ਵਿੱਚ ਵੀ ਅਸੀਂ ਸਪੈਸ਼ਲ ਡਰਾਈਵ ਚਲਾਈ ਆ ਤੇ ਜਿਹੜੇ ਵੀ ਪਟਾਕਿਆਂ ਵਾਲੇ ਮੋਟਰਸਾਈਕਲ ਹੈ ਔਰ ਨੰਬਰ ਪਲੇਟ ਵਾਲੇ ਆ, ਵੱਢੀ ਵਾਲੇ, ਇਹ ਬਕਾਇਦਾ ਨੂੰ ਬੰਦ ਕਰਾਂਗੇ, ਇਹਨਾਂ ਤੇ ਕਾਰਵਾਈ ਕਰਾਂਗੇ ਤੇ ਆਪਣੇ ਬੰਦ ਤਾਂ ਅਸੀਂ ਕਰਾਂਗੇ, ਨਾਲ ਡੀਸੀ ਸਾਹਿਬ ਦੇ ਹੁਕਮ ਦੀ ਉਲੰਘਣਾ ਦੇ ਉੱਤੇ ਮੁਕੱਦਮਾ ਵੀ ਦਰਜ ਕਰਾਂਗੇ।
ਇੱਕ ਸਰ, ਜਿੱਦਾਂ ਲੇਡੀਜ਼ ਵੀ ਕਈ ਐ- ਐਕਟਿਵਾ ਚਲਾਉਂਦੀਆਂ ਹੈਗੀਆਂ, ਉਹਨਾਂ ਦੇ ਲਾਇਸੈਂਸ ਵਗੈਰਾ ਨਹੀਂ ਬਣੇ ਹੁੰਦੇ, ਉਹਨਾਂ ਬਾਰੇ ਵੀ ਕੀ ਸਰ?
ਅਸੀਂ ਉਹਨਾਂ ਨੂੰ ਥੋੜਾ ਸਮਝਾਵਾਂਗੇ ਲੇਡੀ ਨੂੰ ਤਾਂ, ਤੇ ਐਕਟਿਵਾ ਜਿਹੜੀ ਹੈਗੀ ਇਹ ਇਹ ਛੋਟੇ ਵਹੀਕਲ ਦੇ ਵਿੱਚ ਆ ਜਾਂਦੀ ਆ।
ਹਾਂਜੀ।
ਤੇ ਐਕਟਿਵਾ ਵਾਲੀ ਲੇਡੀ ਕੋਈ ਜ਼ਿਆਦਾ ਇਦਾਂ ਦੀ ਤਾਂ ਅ, ਕਾਨੂੰਨ ਦੇ ਅ, ਬਰਖਲਾਫ ਨਹੀਂ ਕਰਦੀਆਂ ਹੈਗੀਆਂ, ਪਰ ਫਿਰ ਵੀ ਆਪਾਂ ਉਹਨਾਂ ਨੂੰ ਵੀ ਅਵੇਅਰ ਕਰਾਂਗੇ।
ਕਈ ਵੇਲੇ ਅਚਾਨਕ ਐਕਸੀਡੈਂਟ ਵਗੈਰਾ ਵੀ ਹੋ ਜਾਂਦਾ।
ਹਾਂ, ਚਲੋ ਉਹਦੇ ਵਿੱਚ ਵੀ ਪੂਰੀ ਉਹਨਾਂ ਨੂੰ ਕੋਸ਼ਿਸ਼ ਆਪਾਂ ਕਰ ਰਹੇ ਪਏ ਸਮਝਾਉਣ ਦੀ, ਤੇ ਲੇਡੀ ਨੂੰ ਤਾਂ ਥੋੜਾ।
ਕਈ ਨੌਜਵਾਨ ਜਿੱਦਾਂ ਸ਼ੀਸ਼ੇ ਲਾ ਕੇ ਵੀ ਮੋਟਰਸਾਈਕਲ ਚਲਾਉਂਦੇ ਹੈਗੇ, ਪਰ ਕੰਪਨੀ ਦੇ ਵਿੱਚ ਸ਼ੀਸ਼ੇ ਲੱਗੇ ਹੁੰਦੇ।
ਜਿਹੜੇ ਹਨਾ ਕਿਸੇ ਵੀ ਗੱਡੀ ਨੂੰ ਮੋਡੀਫਾਈ ਕਰਦੇ, ਮਗਰਾੜ ਲਾਉਂਦੇ ਆ, ਨੰਬਰ ਪਲੇਟ ਲਾਉਂਦੇ ਆ, ਚੌੜੇ ਟਾਇਰ ਪਾਉਂਦੇ, ਉਹਨਾਂ ਦੇ ਖਿਲਾਫ ਅਸੀਂ ਸਪੈਸ਼ਲ ਕਾਰਵਾਈ ਕਰ ਰਹੇ। ਅਸੀਂ ਮਤਲਬ ਜਿਹੜੇ ਮਕੈਨਿਕ ਜਾਂ ਅ, ਕੋਈ ਐਸੇ ਹੈ ਜਿਹੜੇ ਇਸ ਕੰਮ ਨੂੰ ਕਰਦੇ, ਅਸੀਂ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰ ਰਹੇ।
ਠੀਕ।